ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਸਾਰਿਆਂ ਦਾ ਮੇਰੇ ਚੈਨਲ ਤੇ। ਤੇ ਉਮੀਦ ਹੈ ਕਿ ਸਾਰੇ ਠੀਕ ਠਾਕ ਹੋਵੋਗੇ ਜੀ ਤੇ ਆਪਾਂ ਵੀ ਵਧੀਆ ਠੀਕ ਠਾਕ ਵਾਹਿਗੁਰੂ ਜੀ ਦੀ ਕਿਰਪਾ ਨਾਲ। ਤੇ ਅੱਜ ਆਪਾਂ ਵੀਡੀਓ ਲੈ ਕੇ ਆਏ ਜੀ ਛੋਲਿਆਂ ਦੀ, ਜਿਵੇਂ ਕਿ ਇਹ ਕਾਲੇ ਛੋਲੇ ਹੈਗੇ ਤੇ ਇਹਨਾਂ ਨੂੰ ਆਪਾਂ ਭੁੰਨ ਕੇ ਦਿਖਾਵਾਂਗੇ ਜੀ ਅੱਜ। ਤੇ ਅੱਜ ਆਪਾਂ ਇਹਨਾਂ ਨੂੰ ਬਿਨਾਂ ਰੇਤੇ ਤੋਂ ਤੇ ਕੂਕਰ ਦੇ ਵਿੱਚ ਭੁੰਨ ਕੇ ਦਿਖਾਵਾਂਗੇ ਜੀ। ਤੇ ਸਿਰਫ 2 ਮਿੰਟਾਂ ਵਿੱਚ ਇਹ ਭੁੰਨੇ ਜਾਣਗੇ ਤੇ ਬਹੁਤ ਹੀ ਵਧੀਆ ਇਹ ਬਾਜ਼ਾਰ ਵਰਗੇ ਤੇ ਭੁੱਜੇ ਛੋਲੇ ਤਿਆਰ ਹੋ ਜਾਣਗੇ ਜੀ। ਤੇ ਭੁੱਜੇ ਛੋਲੇ ਖਾਣੇ ਹਰ ਇੱਕ ਨੂੰ ਪਸੰਦ ਹੁੰਦੇ ਜੀ ਤੇ ਇਹ ਖਾਣੇ ਵੀ ਚਾਹੀਦੇ ਹੈ ਜੀ। ਤੇ ਅੱਜ ਆਪਾਂ ਬਹੁਤ ਵਧੀਆ ਤਰੀਕੇ ਨਾਲ ਤੁਹਾਨੂੰ ਜੀ ਕੂਕਰ ਦੇ ਵਿੱਚ ਤੇ ਛੋਲੇ ਭੁੰਨ ਕੇ ਦਿਖਾਵਾਂਗੇ। ਤੇ ਵੀਡੀਓ ਨਾਲ ਐਂਡ ਤੱਕ ਬਣੇ ਰਹਿਣਾ ਜੀ। ਤੇ ਜੇਕਰ ਚੈਨਲ ਤੇ ਪਹਿਲੀ ਵਾਰ ਆਏ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ। ਤੇ ਵੀਡੀਓ ਵਧੀਆ ਲੱਗਦੀ ਹੁੰਦੀ ਹੈ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਵੀ ਜ਼ਰੂਰ ਕਰਿਆ ਕਰੋ ਜੀ। ਤੇ ਚਲੋ ਜੀ, ਹੁਣ ਆਪਾਂ ਕਰਦੇ ਹਾਂ ਤਰੀਕਾ ਤੁਹਾਡੇ ਨਾਲ ਸ਼ੇਅਰ, ਇਹਨਾਂ ਨੂੰ ਆਪਾਂ ਕਿਵੇਂ ਭੁੰਨਾਂਗੇ। ਤੇ ਸਭ ਤੋਂ ਪਹਿਲਾਂ ਇਹ ਆਪਾਂ ਚਨੇ ਲੈ ਲਏ ਜੀ। ਤੇ ਇਹ ਚਨੇ ਤੁਸੀਂ ਦੇਖ ਕੇ ਲੈ ਲੈਣੇ ਆ ਜੀ। ਤੇ ਕਈ ਤਾਂ ਜ਼ਿਆਦਾ ਬਰੀਕ ਜਿਹੇ ਹੁੰਦੇ ਹੈਗੇ ਤੇ ਇਸ ਤਰੀਕੇ ਨਾਲ ਜਿਹੜੇ ਗੋਲ ਜਿਹੇ ਹੁੰਦੇ ਆ ਨਾ ਚਨੇ, ਇਦਾਂ ਦੇ ਲੈ ਲੈਣੇ ਤੁਸੀਂ। ਇਹ ਇਸ ਤਰੀਕੇ ਨਾਲ ਗੋਲ ਗੋਲ ਲੱਗ ਰਹੇ ਆ ਇਹ। ਤੇ ਇਹ ਛੋਲੇ ਲੈਣੇ ਆ ਜੀ ਤੁਸੀਂ, ਤੇ ਜ਼ਿਆਦਾ ਬਰੀਕ ਜਿਹੇ ਨਹੀਂ ਲੈਣੇ ਹੈਗੇ। ਤੇ ਹੁਣ ਆਪਾਂ ਛੋਲੇ ਲੈ ਲਏ ਜੀ ਤੇ ਇਹਨਾਂ ਨੂੰ ਆਪਾਂ ਪਾ ਦਾਂਗੇ ਇੱਕ ਬਰਤਨ ਦੇ ਵਿੱਚ। ਤੇ ਹੁਣ ਆਪਾਂ ਸਭ ਤੋਂ ਪਹਿਲਾਂ ਜਿਹੜੀ ਚੀਜ਼ ਲੈਣੀ ਹੈ ਜੀ, ਤੇ ਉਹ ਲਵਾਂਗੇ ਆਪਾਂ ਇੱਥੇ ਈਨੋ ਦਾ ਪਾਊਚ। ਤੇ ਇਹ ਜੇਕਰ ਤੁਸੀਂ ਵੱਧ ਛੋਲੇ ਭੁੰਨਣੇ ਆ ਤਾਂ ਅੱਧਾ ਪੂਰਾ ਹੀ ਲੈ ਸਕਦੇ ਆ ਪਾਊਚ ਇਹ। ਤੇ ਜੇਕਰ ਤੁਸੀਂ ਥੋੜੇ ਜਿਹੇ ਭੁੰਨਣੇ ਆ ਤਾਂ ਤੁਸੀਂ ਅੱਧਾ ਵਰਤ ਸਕਦੇ ਆਂਗੇ। ਤੇ ਇਹ ਚ ਆਪਾਂ ਅੱਧਾ ਪਾਊਚ ਹੀ ਪਾਵਾਂਗੇ ਈਨੋ ਦਾ ਜੀ। ਹੁਣ ਆਪਾਂ ਈਨੋ ਦਾ ਪਾਊਚ ਖੋਲ ਲਿਆ ਏ ਤੇ ਹੁਣ ਆਪਾਂ ਇਹਦੇ ਵਿੱਚ ਪਾ ਦਾਂਗੇ। ਤੇ ਇਹਨੂੰ ਆਪਾਂ ਇਹਦੇ ਵਿੱਚ ਪਾਤੀ ਜੀ। ਤੇ ਹੁਣ ਆਪਾਂ ਦੂਸਰੀ ਚੀਜ਼ ਜਿਹੜੀ ਪਾਵਾਂਗੇ ਇਹਦੇ ਵਿੱਚ, ਥੋੜੀ ਜਿਹੀ ਆਪਾਂ ਹਲਦੀ ਪਾ ਲਾਂਗੇ ਇਹਦੇ ਵਿੱਚ, ਕਿਉਂਕਿ ਜਿਹੜੇ ਬਾਜ਼ਾਰ ਦੇ ਵਿੱਚ ਚਨੇ ਮਿਲਦੇ ਆ ਜੀ ਭੁੱਜੇ ਛੋਲੇ, ਤੇ ਉਹਨਾਂ ਦੇ ਵਿੱਚ ਹਲਦੀ ਪਾਈ ਬਹੁਤ ਵਧੀਆ ਲੱਗਦੀ ਹੈ। ਤੇ ਇੱਕ ਚਮਚ ਇੱਥੇ ਆਪਾਂ ਪਾ ਦਾਂਗੇ ਜੀ ਨਮਕ ਦਾ। ਤੇ ਹੁਣ ਆਪਾਂ ਇਹਨਾਂ ਨੂੰ ਜੀ ਚਨਿਆਂ ਨੂੰ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ ਇਸ ਤਰੀਕੇ ਨਾਲ। ਹੱਥ ਨਾਲ ਆਪਾਂ ਮਿਕਸ ਕਰ ਲੈਣਾ ਚਨਿਆਂ ਨੂੰ। ਤੇ ਜੋ ਵੀ ਆਪਾਂ ਹਲਦੀ ਵਗੈਰਾ ਪਾਈ ਹੈ ਇਹਦੇ ਵਿੱਚ ਤੇ ਇਨੋ, ਤੇ ਉਹ ਚੰਗੀ ਤਰ੍ਹਾਂ ਮਿਕਸ ਹੋ ਜਾਊਗਾ। ਤੇ ਹੁਣ ਆਪਾਂ ਇੱਥੇ ਸਿਰਫ 2 ਤੋਂ 3 ਚਮਚ ਪਾਣੀ ਦੇ ਪਾਵਾਂਗੇ, ਆਪਾਂ ਜ਼ਿਆਦਾ ਪਾਣੀ ਨਹੀਂ ਪਾਵਾਂਗੇ ਇਹਦੇ ਵਿੱਚ।
ਸਿਰਫ ਇੰਨਾ ਹੀ ਪਾਣੀ ਪਾਉਣਾ ਆਪਾਂ। ਤੇ ਇਹ ਵੇਖੋ, ਇਨੋ ਆਪਣਾ ਕੰਮ ਕਰਨ ਲੱਗ ਗਈ ਆ। ਤੇ ਇਸ ਤਰੀਕੇ ਨਾਲ ਹੁਣ ਇਹਨਾਂ ਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਦਾਂਗੇ। ਇਸ ਤਰੀਕੇ ਨਾਲ ਹਿਲਾ ਕੇ ਇੱਕ ਵਾਰ ਫਿਰ ਤੋਂ ਮਿਕਸ ਕਰ ਦਾਂਗੇ। ਤੇ ਹੁਣ ਆਪਾਂ ਇਹਨਾਂ ਨੂੰ ਚੰਗੀ ਤਰ੍ਹਾਂ ਮਿਕਸ ਕਰ ਲਿਆ ਜੀ। ਤੇ ਹੁਣ ਆਪਾਂ ਇਹਨਾਂ ਨੂੰ 10 ਮਿੰਟ ਲਈ ਇਸੇ ਤਰੀਕੇ ਨਾਲ ਹੀ ਭਿਉਂ ਕੇ ਰੱਖ ਦਾਂਗੇ ਤੇ ਉੱਤੋਂ ਆਪਾਂ ਢੱਕ ਦਾਂਗੇ। ਤੇ ਲੋ ਜੀ, 10 ਮਿੰਟ ਹੋ ਚੁੱਕੇ ਆ ਤੇ ਹੁਣ ਆਪਾਂ ਇੱਥੇ ਦਿਖਾਉਂਦੇ ਆ ਤੁਹਾਨੂੰ ਛੋਲੇ। ਇਹ ਵੇਖੋ, 10 ਮਿੰਟ ਹੋ ਗਏ ਛੋਲੇ ਭਿਉਂਤੇ ਹੋਇਆਂ ਨੂੰ ਜੀ। ਤੇ ਹੁਣ ਆਪਾਂ ਇੱਧਰ ਲੈ ਲਿਆ ਜੀ ਇੱਕ ਕੂਕਰ ਤੇ ਕੂਕਰ ਨੂੰ ਆਪਾਂ ਗਰਮ ਹੋਣ ਦੇਵਾਂਗੇ। ਤੇ ਇੱਥੇ ਆਪਾਂ ਲੈ ਲਿਆ ਜੀ ਨਮਕ, ਤੇ ਇਹ ਨਮਕ ਆਪਾਂ ਪਹਿਲਾਂ ਵੀ ਵਰਤਦੇ ਆਂਗੇ ਤੇ ਵਰਤ ਕੇ ਆਪਾਂ ਇਹਨੂੰ ਫੇਰ ਇਸੇ ਤਰੀਕੇ ਨਾਲ ਹੀ ਸਟੋਰ ਕਰ ਲੈਂਦੇ ਆਂਗੇ। ਬੇਕਿੰਗ ਵਗੈਰਾ ਦੇ ਵਿੱਚ ਵਰਤਦੇ ਆ ਇਹਨੂੰ ਆਪਾਂ ਨਮਕ ਨੂੰ। ਤੇ ਹੁਣ ਇਹ ਆਪਾਂ ਨਮਕ ਜੀ ਕੂਕਰ ਦੇ ਵਿੱਚ ਪਾ ਲਾਂਗੇ। ਕੂਕਰ ਆਪਣਾ ਗਰਮ ਹੋ ਗਿਆ। ਤੇ ਹੁਣ ਆਪਾਂ ਨਮਕ ਨੂੰ ਪਾ ਲਿਆ ਜੀ ਕੂਕਰ ਦੇ ਵਿੱਚ ਤੇ ਇਸ ਤਰੀਕੇ ਨਾਲ ਆਪਾਂ ਚੰਗੀ ਤਰ੍ਹਾਂ ਨਮਕ ਨੂੰ ਹਿਲਾ ਲੈਣਾਗਾ ਤਾਂ ਕਿ ਨਮਕ ਚੰਗੀ ਤਰ੍ਹਾਂ ਗਰਮ ਹੋ ਜੇ ਸਾਰਾ। ਇੱਕਦਮ ਗਰਮ ਕਰ ਲੈਣਾ ਆਪਾਂ ਨੇ ਨਮਕ ਨੂੰ ਜੀ। ਤੇ ਆਪਾਂ ਬਿਨਾਂ ਰੇਤੇ ਤੋਂ ਇੱਥੇ ਭੁੰਨ ਕੇ ਦਿਖਾਵਾਂਗੇ ਤੁਹਾਨੂੰ ਕਾਲੇ ਛੋਲੇ ਜੀ। ਤੇ ਨਮਕ ਆਪਣਾ ਚੰਗੀ ਤਰ੍ਹਾਂ ਗਰਮ ਹੋ ਗਿਆ ਜੀ। ਤੇ ਇਸ ਤਰੀਕੇ ਨਾਲ ਆਪਾਂ ਸਾਰੇ ਛੋਲੇ ਇਹਦੇ ਵਿੱਚ ਐਡ ਕਰ ਦਾਂਗੇ ਜੀ। ਇਹ ਵੇਖੋ, ਤੇ ਹੁਣ ਆਪਾਂ ਛੋਲਿਆਂ ਨੂੰ ਚੰਗੀ ਤਰ੍ਹਾਂ ਹਿਲਾ ਲਾਂਗੇ ਜੀ ਤਾਂ ਕਿ ਇਹਨਾਂ ਤੇ ਨਮਕ ਦੀ ਕੋਟਿੰਗ ਹੋ ਜੇ ਇਸ ਤਰੀਕੇ ਨਾਲ। ਤੇ ਇਸੇ ਤਰੀਕੇ ਨਾਲ ਹੀ ਆਪਾਂ 2 ਮਿੰਟ ਇਹਨੂੰ ਹਿਲਾਉਂਦੇ ਰਵਾਂਗੇ। ਤੇ ਗੈਸ ਦਾ ਫਲੇਮ ਆਪਣਾ ਹਾਈ ਹੈ ਜੀ, ਇੱਥੇ ਵੱਧ ਤੇ ਕਰਿਆ ਹੋਇਆ ਗੈਸ ਆਪਾਂ ਨੇ। ਇਸੇ ਤਰੀਕੇ ਨਾਲ ਹੀ ਆਪਾਂ ਇਹਨੂੰ ਹਿਲਾਉਂਦੇ ਰਵਾਂਗੇ। ਤੇ ਅੱਜ ਆਪਾਂ ਤੁਹਾਨੂੰ ਲਾਈਵ ਹੀ ਇਹ ਦਿਖਾਉਣੇ ਆ ਛੋਲੇ ਭੁੰਨ ਕੇ। ਤੇ ਆਪਾਂ ਬਿਲਕੁਲ ਵੀ ਵੀਡੀਓ ਸਕਿਪ ਨਹੀਂ ਕਰਾਂਗੇ ਜੀ। ਤੇ ਬਹੁਤ ਜ਼ਿਆਦਾ ਵਾਇਰਲ ਵੀਡੀਓ ਚੱਲ ਰਹੀਆਂ ਬਿਨਾਂ ਰੇਤੇ ਤੋਂ ਛੋਲੇ ਭੁੰਨਣ ਦੀਆਂ ਕੂਕਰ ਦੇ ਵਿੱਚ। ਤੇ ਆਪਾਂ ਤੁਹਾਨੂੰ ਭੁੰਨ ਕੇ ਦਿਖਾਉਣੇ ਅੱਜ ਛੋਲੇ ਭੁੰਨੇ ਜਾਂਦੇ ਆ ਜਾਂ ਨਹੀਂ। ਤੇ ਵੀਡੀਓ ਨਾਲ ਐਂਡ ਤੱਕ ਜ਼ਰੂਰ ਬਣੇ ਰਹਿਣਾ ਜੀ। ਆਪਾਂ ਵੀ ਸੋਚਿਆ ਜੀ ਆਪਾਂ ਘਰ ਦੇ ਵਿੱਚ ਹੀ ਛੋਲੇ ਭੁੰਨ ਲਈਏ ਤੇ ਬੜੀ ਆਸਾਨੀ ਨਾਲ ਦਿਖਾ ਰਹੇ ਸੀਗੇ ਵਾਇਰਲ ਵੀਡੀਓ ਦੇ ਵਿੱਚ ਛੋਲੇ ਭੁੰਨ ਕੇ ਕੂਕਰ ਦੇ ਵਿੱਚ ਬਿਨਾਂ ਰੇਤੇ ਤੋਂ ਜੀ। ਤੇ ਇਸ ਲਈ 2 ਤੋਂ 3 ਮਿੰਟ ਹੋ ਗਏ ਜੀ ਆਪਾਂ ਨੂੰ ਇੱਥੇ ਲਗਾਤਾਰ ਛੋਲਿਆਂ ਨੂੰ ਹਿਲਾਉਂਦੇ ਹੋਏ। ਤੇ ਇਹ ਵੇਖੋ, ਫੁੱਟਣੇ ਸ਼ੁਰੂ ਹੋ ਗਏ ਕੋਈ ਕੋਈ ਦਾਣੇ। ਇਸ ਤਰੀਕੇ ਨਾਲ, ਇਸੇ ਤਰੀਕੇ ਨਾਲ ਆਪਾਂ ਇਹਨਾਂ ਨੂੰ ਹਿਲਾਉਂਦੇ ਰਵਾਂਗੇ। ਦੇਖੋ ਜੀ, ਫੁੱਟਣੇ ਸ਼ੁਰੂ ਹੋ ਗਏ ਛੋਲੇ। ਤੇ ਜੋ ਵੀ ਰੀਅਲ ਹੈਗਾ ਆਪਾਂ ਤੁਹਾਨੂੰ ਦਿਖਾਵਾਂਗੇ, ਬਣਦੇ ਆ ਜਾਂ ਨਹੀਂ ਇਹ।
ਇਹ ਵੇਖੋ ਜੀ, ਕੋਈ ਕੋਈ ਦਾਣੇ ਫੁੱਟਣੇ ਸ਼ੁਰੂ ਹੋਏ ਆ ਹਜੇ। ਤੇ ਹੁਣ ਆਪਾਂ ਇੱਥੇ ਲੈ ਲਿਆ ਜੀ ਕੂਕਰ ਦਾ ਢੱਕਣ ਤੇ ਇਹਦੀ ਆਪਾਂ ਰਬੜ ਉਤਾਰ ਦਿੱਤੀ ਆ। ਤੇ ਜੇਕਰ ਤੁਸੀਂ ਸੀਟੀ ਇਹਦੀ ਉਤਾਰਨੀ ਹੈ ਤਾਂ ਉਤਾਰ ਸਕਦੇ ਆ, ਤੇ ਨਹੀਂ ਆਪਾਂ ਇਹ ਤੇ ਰਬੜ ਨਹੀਂ ਲਗਾਈ ਹੋਈ। ਤੇ ਹੁਣ ਆਪਾਂ ਇਸੇ ਤਰੀਕੇ ਨਾਲ ਹੀ ਕੂਕਰ ਨੂੰ ਬੰਦ ਕਰ ਦਾਂਗੇ, ਢੱਕਣ ਨੂੰ। ਤੇ ਇਸੇ ਤਰੀਕੇ ਨਾਲ ਹੀ ਆਪਾਂ ਲਗਾਤਾਰ ਜੀ 2 ਮਿੰਟ ਕੂਕਰ ਨੂੰ ਹਿਲਾਉਂਦੇ ਰਵਾਂਗੇ। ਤੇ 2 ਮਿੰਟ ਆਪਾਂ ਵੱਧ ਤੇ ਵੱਧ ਗੈਸ ਤੇ ਇਸੇ ਤਰੀਕੇ ਨਾਲ ਹੀ ਭੁੰਨਣਾ ਜੀ ਇਹਨਾਂ ਨੂੰ, ਵੱਧ ਗੈਸ ਤੇ। ਤੇ ਹੁਣ ਛੋਲਿਆਂ ਦੀ ਸਮੈਲ ਆਉਣ ਲੱਗ ਗਈ ਜੀ, ਤੇ ਕੂਕਰ ਆਪਾਂ ਤੁਹਾਨੂੰ ਖੋਲ ਕੇ ਦਿਖਾਉਣੇ ਬਣ ਗਏ ਜਾਂ ਨਹੀਂ ਛੋਲੇ। ਤੇ ਆਵਾਜ਼ ਵੀ ਆ ਰਹੀ ਹੈਗੀ ਛੋਲੇ ਫੁੱਟ। ਇਸ ਤਰੀਕੇ ਨਾਲ ਆਪਾਂ ਹੁਣ ਖੋਲ ਲਿਆ ਕੂਕਰ। ਦੇਖੋ, ਛੋਲੇ ਇਸ ਤਰੀਕੇ ਨਾਲ ਭੁੱਜੇ ਆ ਇਹ। ਇਹ ਵੇਖੋ ਜੀ, ਇਸ ਤਰੀਕੇ ਨਾਲ ਭੁੱਜੇ ਇਹ ਛੋਲੇ, ਕਿਉਂਕਿ ਜੇਕਰ ਆਪਾਂ ਇਹਨੂੰ ਜ਼ਿਆਦਾ ਇਦੋਂ ਹੁਣ ਸੇਕ ਲਵਾਉਂਦੇ ਤਾਂ ਇਹ ਜਿਹੜੇ ਭੁੰਨੇ ਹੋਏ ਆ ਛੋਲੇ ਇਹ ਕੋਈ ਕੋਈ, ਤੇ ਇਹ ਵੀ ਮੱਚ ਜਾਣੇ ਸੀਗੇ। ਤੇ ਐਵੇਂ ਜੀ ਮੱਥਾ ਮਾਰਨ ਦਾ ਕੋਈ ਫਾਇਦਾ ਨਹੀਂ ਘਰ ਦੇ ਵਿੱਚ, ਤੇ ਆਪਣੇ ਤੋਂ ਤਾਂ ਇਹ ਬਣੇ ਨਹੀਂ, ਆਪਾਂ ਰੀਅਲ ਦਿਖਾ ਰਹੇ ਹਾਂ ਤੁਹਾਨੂੰ, ਤੇ ਆਪਾਂ ਇਹਦੇ ਵਿੱਚ ਕੋਈ ਝੂਠ ਨਹੀਂ ਬੋਲਿਆ। ਤੇ ਵਾਇਰਲ ਵੀਡੀਓ ਦੇ ਪਿੱਛੇ ਨਾ ਲੱਗ ਕੇ ਸਮਾਨ ਖਰਾਬ ਕਰਿਆ ਕਰੋ ਜੀ। ਤੇ ਇਹ ਵੇਖੋ ਜੀ ਹਾਲ, ਨਾਲੇ ਆਪਣਾ ਟਾਈਮ ਵੇਸਟ ਹੋਇਆ ਜੀ ਤੇ ਨਾਲੇ ਆਪਣਾ ਮਟੀਰੀਅਲ ਵੇਸਟ ਹੋਇਆ ਇਹ, ਤੇ ਤੁਹਾਡੇ ਸਾਹਮਣੇ ਹੈ ਜੀ ਵੇਸਟ ਕਰਨਾ ਆਪਣਾ ਤੇ ਨਾਲੇ ਸਮਾਨ ਜੀ। ਤੇ ਚਲੋ ਜੀ, ਅੱਜ ਦੀ ਵੀਡੀਓ ਆਪਣੀ ਇੰਨੀ ਸੀ, ਤੇ ਜੇਕਰ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਨਾ ਜੀ। ਵੀਡੀਓ ਵੇਖਣ ਲਈ ਬਹੁਤ ਬਹੁਤ ਧੰਨਵਾਦ ਜੀ, ਤੇ ਮਿਲਦੇ ਕਿਸੇ ਹੋਰ ਵੀਡੀਓ ਨਾਲ ਜੀ।